ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਹੀ ਬਾਈ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ ਤੇ ਤਿੰਨੇ ਹੀ ਬਾਈ ਗਰਮੀ ਦੇ ਤੋਹਫੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵੀਰੇ। ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਪੌਂਤਾ ਰਹਿ ਜਾਂਦਾ 8 ਕਿਲੋਮੀਟਰ ਤੇ ਰਾਮਪੁਰਾ ਰਹਿ ਜਾਂਦਾ 10 ਕਿਲੋਮੀਟਰ।
ਮੋਬਾਈਲ ਨੰਬਰ ਬੋਲ।
98722 32148।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਡਾਕਟਰ, ਸਾਹੀਵਾਲ ਆ ਬਾਈ।
ਸਾਹੀਵਾਲ।
ਤੇ ਠੰਡੀ ਸੀਲ ਡਾਕਟਰ ਲੈ।
ਕਿਆ ਬਾਤ ਹੈ ਯਾਰ, ਲੈ
ਠੰਡੀ ਦਾ ਅੰਤ ਨਹੀਂ ਡਾਕਟਰ ਲੈ।
ਠੰਡੀ ਦਾ ਕਰਮ ਵਾਲੀ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਜੇ ਡਾਕਟਰ 5-4 ਦਿਨ ਲਊਗੀ ਬਾਈ, ਲੇਵਾ ਦਿਖਾ ਦੇ ਲੈ।
ਹਾਂ ਲੈ, ਲਵਾਓ ਪਈ ਆ, ਸਾਰੀਆਂ ਬਲਟ ਲਾਂ ਕੱਢੂ ਫਿਰ ਸੋਹਣਾ। ਥੋੜੀ ਥੋੜੀ ਭਲ ਪਾਈ ਤਾਜੀ ਸੂਣ ਕਰਕੇ ਥੋੜੀ ਭਾਲ ਆ।
ਥੋੜੀ ਭਾਲ ਪਾਈ ਫਿਰਦੀ ਆ। ਹਾਂ,
ਤੇ ਥਣ ਦੇਖੋ,
ਭਲੂਣ ਨੇ ਡਾਕਟਰ 18 ਕਿਲੋ ਦੁੱਧ ਕੱਢਿਆ ਬਾਈ ਇਹਨੇ।
ਓਕੇ।
ਹਾਂ, 20 ਲੀਟਰ ਦੀ ਉਮੀਦ ਐ ਕਿ ਵੀ ਦੇ ਦੂਗੀ 20 ਲੀਟਰ ਦੁੱਧ।
ਠੀਕ ਆ ਬਾਈ।
ਬਾਕੀ ਝੋਲੀ ਦੱਸੀ ਜਾਂਦੀ ਆ ਬੈੜ ਦੀ। ਬਾਕੀ ਐਡੀ ਠੰਡੀ ਬੈੜ ਨਹੀਂ ਮਿਲਦੀ ਡਾਕਟਰ ਲੈ।
ਸਹੀ ਗੱਲ ਆ।
ਪੁੱਠੇ ਪਾਸੇ ਦੀ ਬਹਿ ਲੈ।
ਸਾਹੀਵਾਲ ਜੇ ਠੰਡੀ ਆ ਤਾਂ ਇਹਦੇ ਵਰਗੀ ਕੋਈ ਗਊ ਨਹੀਂ, ਠੀਕ ਆ ਕਿ ਨਹੀਂ? ਤੇ ਆਮ ਕਰਕੇ ਸੁਭਾਅ ਦੀਆਂ ਗਰਮ ਹੁੰਦੀਆਂ, ਸੁਭਾਅ ਬਹੁਤ ਠੰਡਾ ਕਰਮ ਵਾਲੀ ਦਾ।
ਯਾ ਬਾਹਲੀ ਠੰਡੀ ਸੀਲ ਹੈਗੀ। ਬਾਕੀ ਜਿੰਦ ਜਾਨ ਵਾਲੀ ਆ ਡਾਕਟਰ ਪੂਰੀ ਬਾਈ।
ਕੱਦ ਚੰਗਾ, ਬਰੀਡ ਚੰਗੀ ਆ, ਲੈ ਫੇਸ ਦੇਖੋ, ਗਰਮੀਆਂ ਦਾ ਤੋਹਫਾ, ਮੱਝ ਨਾਲ ਦਾ ਦੁੱਧ ਦੇਣਾ, ਫੈਂਟ ਕਰਮ ਵਾਲੀ ਦੀ ਫੁੱਲ ਆਊਗੀ ਬਾਈ। ਕੱਚੀ ਕੱਚੀ ਆ, ਲੇਵਾ ਬਹੁਤ ਆ ਬਈ, ਢਿੱਲਾਂ ਢੁੱਲਾਂ ਬਹੁਤ ਪਈਆਂ।
ਇਹਦਾ 5-7 ਦਿਨ ਲੈਂਦੀ ਆ ਡਾਕਟਰ, ਬਣੂ ਬਹੁਤ ਵੱਛੀ।
ਸਹੀ ਗੱਲ ਆ ਯਾਰ। ਲੈ ਕਿਆ ਵਾ, ਪਲੀ ਵੀ ਬਹੁਤ ਆ ਨਾ।
ਹਾਂ, ਬਾਕੀ ਠੰਡੀ ਬਹੁਤ ਆ ਲੈ ਡਾਕਟਰ, ਜਿਵੇਂ ਮਰਜ਼ੀ ਹੈ।
ਪਲੀ ਵੀ ਫੁੱਲ ਆ, ਬਰੀਡ ਫੁੱਲ ਆ ਬਾਈ। ਥੋੜਾ ਜਿਹਾ ਕੋਈ ਚੱਕਰ ਨਹੀਂ ਕਰਦੀ ਆ ਕੈਮਰੇ ਦਾ। ਤੇ ਕੀ ਮੁੱਲ ਇਹਦਾ ਜਾਇਜ਼ ਆ?
ਡਾਕਟਰ ਮੁੱਲ ਕਰਾਉਂਦਾ ਇਹ ਵੱਛੀ ਦਾ 75 80 ਵਾਲਾ ਨਹੀਂ ਆ। ਆ 65,000 ਰੁਪਏ ਦੇਣੀ ਆ ਇਹ।
ਠੀਕ ਆ ਬਾਈ।
ਵਿੱਚੋਂ ਮਾੜਾ ਮੋਟਾ ਮਾਨਤਾਨ ਕਰਦਾ ਇਹ।
ਮੁੱਲ ਕਰਾਉਣਾ।
ਮੇਨ ਗੱਲ ਠੰਡੀ ਵਾਲੀ ਆ ਡਾਕਟਰ, ਲੈ ਬੋਲ ਚੱਕ ਕੇ ਖੜ ਜਾਂਦੀ ਆ।
ਬੈਠ ਦੇ ਦਾਂਗੇ, ਠੰਡੀ ਬਹੁਤ ਆ, ਜਿਵੇਂ ਮਰਜ਼ੀ ਆ ਚੱਲ। ਹਾਂ, ਸਹੀ ਗੱਲ ਆ ਬਾਈ, ਸਾਰੀਆਂ ਢਿੱਲਾਂ ਕੱਢ ਕੇ ਫਿਰ ਸੂਣਾ ਕਰਮ।
ਲੈ ਝੋਲ ਖਾਨਾ ਬਹੁਤ ਆ ਵੱਛੀ ਦਾ।
ਅੱਗੇ 2 ਨੰਬਰ ਤੇ
2 ਨੰਬਰ ਤੇ ਇਹ ਜਰਸੀ ਆ ਪੰਜਾਬ ਵਾਲੀ ਡਾਕਟਰ।
ਕਿਆ ਬਾਤ ਆ ਯਾਰ।
ਇਹਦਾ ਲੇਵਾ ਦਿਖਾ ਡਾਕਟਰ।
ਲੇਵਾ ਦੇ ਪੰਡ ਵਾਲਾ ਲੱਗਿਆ ਹਨਾ।
ਹਾਂ।
ਕਿਹੜਾ ਸੂਆ ਵੀਰੇ?
ਇਹ ਦੂਜਾ ਡਾਕਟਰ ਇਹ ਵੀ।
ਕਿੰਨੇ ਦਿਨ ਲਊ?
ਆਈ ਵੀ ਇੱਕ ਦੋ ਦਿਨ ਲਊ, ਇਹ ਤਾਂ ਤਿਆਰ ਹੀ ਸੂਣ ਦੀ।
ਤਿਆਰ ਹੀ ਆ ਹਨਾ।
ਹਾਂ।
ਕਿੰਨਾ ਕੁ ਰਿਕਾਰਡ ਆ ਬਈ ਦੁੱਧ ਦਾ?
ਇਹਦਾ ਬਾਈ 24 ਕਿਲੋ ਦੱਸਿਆ ਮਾਲਕਾਂ ਨੇ।
ਲੇਵਾ ਬਹੁਤ ਚੰਗਾ।
ਹਾਂ, 24-25 ਕਿਲੋ ਦਾ ਖੁੱਲਾ ਕੱਢੂਗੀ ਡਾਕਟਰ।
ਚਾਰੇ ਥਣ ਵੀ ਨਿਖੜਵੇਂ ਪੂਰੇ ਗੈਪ ਤੇ, ਕਿਆ ਬਾਤ ਆ, ਥਣ ਤਾਂ ਬਹੁਤ ਚੰਗਾ।
ਹਾਂ, ਬਾਕੀ ਜਰਸੀ ਪੰਜਾਬ ਵਾਲੀ ਆ ਡਾਕਟਰ, ਛੋਟੀ ਨਹੀਂ ਗੀ, ਹਿਮਾਚਲ ਵਾਲੀ ਨਹੀਂ ਗੀ।
ਹਾਂ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਬਰੀਡ, ਹਜੇ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਹੋਰ ਵੀ।
ਬਾਕੀ ਥਣ ਤੋਂ ਬਹੁਤ ਚੰਗਾ ਲੱਗਾ ਡਾਕਟਰ ਵੱਛੀ ਦੇ।
ਸਹੀ ਗੱਲ ਆ, ਬਰੀਡ ਬਹੁਤ ਹੈ ਯਾਰ ਬੈੜ ਤੇ।
ਹਾਂ।
ਕਿਆ ਬਾਤ।
ਦੁੱਧ ਵੀ ਚੰਗਾ ਪਾ ਦੂ, ਜਿਹੜੇ ਹਿਸਾਬ ਨਾਲ ਭਾਂਡਾ ਲੱਗਿਆ ਨਾ ਕਰਮਾਂ।
25 ਕਿਲੋ ਦੁੱਧ ਪਾ ਦੂ ਖੁੱਲਾ ਡਾਕਟਰ। ਅੱਗੇ ਅਸੀਂ ਕੇਅਰ 27 28 ਵੀ ਲੈ ਸਕਦਾ, ਪਰ 25 ਕਿਲੋ ਦਾ ਖੁੱਲਾ ਪਾ ਦੂਗੀ।
ਸਹੀ ਆ ਬਾਈ।
ਹਾਂ, ਤੁਹਾਨੂੰ ਬੜਾ ਚੰਗਾ ਲੱਗਿਆ ਵੱਛੀ।
ਨਾੜਾਂ ਨੂੜਾਂ ਫੁੱਲ ਚੰਗੀਆਂ ਨਾ ਲੈ।
ਹਾਂ।
ਕਿਆ ਬਾਤ ਆ ਯਾਰ। ਥਣ
ਲੇਵਾ ਦਾ ਡਾਕਟਰ ਭੂੰਗੀ ਲਾਈ ਫਿਰਦੀ ਆ, ਲੈ ਲੈ ਸੂਣਾ ਵੱਛੀ ਨੇ।
ਲੈ ਤੋਰਾ ਦੇਖੋ, ਬਰੀਡ ਚੈੱਕ ਕਰੋ, ਕੱਦ ਵੀ ਚੰਗਾ, ਕੋਈ ਛੋਟੀ ਨਾ ਮੰਨਿਓ ਬਾਈ। ਤੇ ਲੇਵਾ ਵੀ ਬਹੁਤ ਆ, ਪੰਡ ਵਾਲਾ ਲੇਵਾ ਲੱਗਿਆ। ਮੁੱਲ ਕੀ ਆ ਜਾਇਜ਼ ਜਿਹਾ?
ਡਾਕਟਰ ਜਿਹਦਾ ਮੁੱਲ ਕਰਾਉਣਾ ਬਾਈ, ਲੱਖ ਕਰਾ ਲੇ, 95 ਕਰਾ ਲੇ, 96 ਕੁਛ ਕਰਾ ਲੇ। ਵੀਰ ਬਣ ਕੇ ਇਹਦੇ ਵਿੱਚ 200 ਰੁਪਇਆ ਛੋੜ ਹੀ ਹੁੰਦੀ ਆ, 85,000 ਰੁਪਏ 200 ਰੁਪਇਆ ਛੋੜ ਹੀ ਕਰਨੀ।
ਠੀਕ ਆ ਬਾਈ।
ਹਾਂ।
85,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ ਹਨਾ।
ਬਾਕੀ ਲੇਵਾ ਦਿਖਾ ਦੇ ਡਾਕਟਰ, ਲੇਵਾ ਤਾਂ ਕਰਮ ਵਾਲੀ ਭੂੰਗੀ ਲਾਈ ਫਿਰਦੀ ਆ, ਸੂਆਂ ਲਾਈ ਫਿਰਦੀ ਆ।
ਚੰਗੇ। ਸਹੀ ਗੱਲ ਆ ਬਾਈ, ਲੇਵਾ ਤਾਂ ਬਹੁਤ ਆ, ਕੱਦ ਵੀ ਚੰਗਾ, ਬਰੀਡ ਵੀ ਚੰਗੀ ਆ, ਕੱਚੀ ਕੱਚੀ ਆ ਹਜੇ ਇੱਕ ਦੋ ਦਿਨਾਂ ਦੀ, ਲੇਵਾ ਇਹ ਦੁੱਗਣਾ ਕਰਕੇ ਸੂਗੀ। ਅੱਗੇ ਬਾਈ 3 ਨੰਬਰ।
ਇਹਦਾ ਇੱਕ ਹਫ਼ਤਾ ਪਿਆ ਡਾਕਟਰ।
ਠੀਕ ਆ ਬਾਈ, ਕਿਹੜਾ ਸੂਆ?
ਇਹਨੇ ਦੂਜਾ ਸੂਆ ਇਹਨੇ ਸੂਣੀ ਆ।
ਠੀਕ ਆ।
ਇਹਨੇ ਭਲੂਣ ਨੇ 23 ਲੀਟਰ ਕੱਢਿਆ ਡਾਕਟਰ। ਆ ਢਿੱਲਾ ਢੋਲਾ ਜੀ ਦਿਖਾ ਦੇ ਬੱਚੀ।
ਢਿੱਲ ਦੇਖੋ, ਢਿੱਲ ਬਹੁਤ ਪਈ ਆ ਹਨਾ।
ਬਾਹਲੀ ਢਿੱਲ ਪਈ ਆ,
ਢਿੱਲਾਂ ਕੱਢੂ ਫਿਰ ਸੂਣਾ ਬਾਈ। ਥਣ ਬਹੁਤ ਚੰਗਾ।
ਹਾਂ, ਬਾਕੀ ਠੰਡੀ ਠੁੰਡੀ ਡਾਕਟਰ ਬਹੁਤ ਆ ਗਈ ਲੈ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬੜੀ ਠੰਡੀ ਹੈ ਕਰਮ। ਬਾਕੀ ਫੁੱਲ ਕੱਦ ਵਾਲੀ ਆ ਡਾਕਟਰ।
ਫੁੱਲ ਕੱਦ, ਬਰੀਡ ਤੇ ਠੰਡੀ ਬਹੁਤ ਆ ਬਾਈ।
ਛੋਟੀ ਨਾ ਮੰਨੇ। ਹਾਂ।
ਬਾਕੀ ਗਰਮੀਆਂ ਦਾ ਤੋਹਫਾ ਇਹ ਵੀ ਬਾਈ, ਤਿੰਨੇ ਗਰਮੀਆਂ ਦੇ ਤੋਹਫੇ ਆ।
ਇਹਦਾ ਹਫਤਾ ਪਿਆ ਡਾਕਟਰ, ਹਫਤੇ ਦਾ ਬਹੁਤ ਬਣਨਾ ਬੱਚੀ।
ਮੈਂ ਕਹਿੰਦਾ ਹਫਤੇ ਨੂੰ ਤਾਂ ਕੁਛ ਦੀ ਕੁਛ ਬਣ ਜੂ, ਜਿਹੜੇ ਹਿਸਾਬ ਨਾਲ ਅੱਜ ਤਿਆਰੀ ਹੈ ਨਾ ਸਟਾਰਟਿੰਗ ਆ ਲੇਵੇ ਦੀ।
ਹਾਂ।
ਤੇ ਹਫਤੇ ਨੂੰ ਤਾਂ ਕੁਛ ਦੀ ਕੁਛ ਹੀ ਬਣ ਜਾਣਾ। ਲੈ ਬਾਈ, ਤੋਰਾ ਬਰੀਡ ਚੈੱਕ ਕਰੋ।
24 25 ਕਿਲੋ ਦੁੱਧ ਮੰਨ ਕੇ ਲੈ ਜੇ ਬੰਦਾ ਡਾਕਟਰ। 24 ਕਿਲੋ ਦਾ ਕਿਧਰੇ ਗਿਆ ਨਹੀਂ ਐਡੀ ਬੱਸੀ ਨੂੰ।
ਠੀਕ ਹੈ ਬਾਈ।
ਬਾਕੀ ਫੁੱਲ ਫੁੱਲ ਕੱਦ ਵਜਣਾ ਤੇ ਠੰਡੀ ਡਾਕਟਰ ਲੈ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਕਹਿਣਾ ਕੁਛ ਨਹੀਂ, ਜਿੱਥੇ ਮਰਜ਼ੀ ਖੜਾ ਲੈ।
ਬਾਹਲੀ ਠੰਡੀ ਹੈ ਲੈ। ਬਾਕੀ ਝੋਲੀ ਝਾਲੀ ਦੇਖ ਡਾਕਟਰ ਲੈ।
ਦੇਖ ਬਾਈ, ਆ ਸਾਰੀਆਂ ਬਲ ਢਿੱਲਾਂ ਕੱਢੂ।
ਹਜੇ ਤਾਂ ਉਹੀ ਢਿੱਲ ਪਈਆਂ ਲੈ। ਉਹੀ ਪੋਲੀ ਕਰੀ ਵਧੀਆ ਇਹ ਹਾਂ, ਥਣ ਬਹੁਤ ਚੰਗਾ।
ਇਹ ਥਣ ਦੇਖੋ ਇੱਕ ਮੁੱਠੀ ਵਾਲਾ ਥਣ ਕੱਲਾ।
ਬਾਕੀ ਐਡੀ ਠੰਡੀ ਵੱਛੀ ਨਹੀਂ ਮਿਲਣੀ ਡਾਕਟਰ ਲੈ।
ਸਹੀ ਗੱਲ ਆ।
ਹੁਣ ਵਿਚਾਲੇ ਖੜੀ ਹੈ ਵਿਹੜੇ ਦੇ, ਇਹਨੂੰ ਕੋਈ ਚੱਕਰ ਹੀ ਨਹੀਂ ਕਰਮ ਵਾਲੀ।
ਦੁੱਧ ਤਾਂ ਆਪਾਂ ਕਿਲੋ 2 ਕਿਲੋ ਇੱਧਰ ਉੱਧਰ ਹੋ ਜੇ ਯਾਰ, ਠੰਡਾ ਹੋਵੇ ਪਸ਼ੂ।
ਹਾਂ।
ਤੇ ਕੀ ਮੁੱਲ ਹੈ ਇਹਦਾ ਬਾਈ?
ਡਾਕਟਰ ਅੱਜ ਕੱਚੀ ਦੇ ਹਿਸਾਬ ਨਾਲ ਇਹ 82,000 ਦੀ ਵੱਛੀ ਦੇ ਦੇਵਾਂਗੇ।
ਠੀਕ ਆ ਬਾਈ।
ਜੇ ਤਿਆਰ ਹੋ ਗਈ ਫਿਰ ਤਾਂ ਲੱਖ ਤੋਂ ਬਾਹਰ ਹੈਗੀ। ਅੱਜ 82,000 ਦੀ ਵੱਛੀ ਦੇ ਦੇਵਾਂਗੇ।
82,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਵੈੜ ਚੰਗੀ ਆ, ਕੱਲੀ ਕੱਚੀ ਕੱਚੀ ਹੋਈ ਆ ਬਸ। ਦਿਨ ਵੀ ਆ ਕਿਹੜੇ ਲੈਂਦੀ ਆ ਬਾਈ, ਥੋੜੇ ਦਿਨਾਂ ਦੀ ਕੱਚੀ।
ਇੱਕ ਹਫ਼ਤਾ ਲਊਗੀ ਡਾਕਟਰ। ਬਾਕੀ ਕੱਦ ਦਿਖਾ ਦੇ ਲੈ, ਪੂਰਾ ਫੁੱਲ ਕੱਦ ਆ, ਕੋਈ ਛੋਟੀ ਨਾ ਮੰਨੇ ਲੈ, ਮੇਰੇ ਬਰਾਬਰ ਹਾਂ, ਲੰਮੀ ਲੰਮੀ ਬਹੁਤ ਆ ਵੱਛੀ।
ਕੱਦ, ਫੁੱਲ ਬਰੀਡ ਆ। ਬਰਾਬਰ ਖੜਾ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਬਾਕੀ ਲੇਵਾ ਲੂਵਾ ਬਹੁਤ ਕੱਢਣਾ ਡਾਕਟਰ ਲੈ, ਉਹੀ ਪਿਆ ਝੋਲ ਖਾਨਾ ਇਹਦਾ ਵੱਛੀ।
ਕਹਿੰਦਾ ਬਾਈ ਰਬੜ ਵਾਂਗੂ ਵਾਧਾ, ਕੱਚੀ ਕੱਚੀ ਆ ਹਜੇ ਬਸ।
ਹਾਂ।
ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਹੀ ਦਿਖਾ ਦੇ ਬਾਈ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।